ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦਾ 350 ਸਾਲਾ ਸ਼ਤਾਬਦੀ ਦਿਵਸ ਆ ਰਿਹਾ ਹੈ ਨਵੰਬਰ ਮਹੀਨੇ ਦੇ ਵਿੱਚ। ਨਾਲ ਹੀ ਉਹਨਾਂ ਦੇ ਅਨੰਨ ਸਿੱਖ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ ਹੈ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਭਾਈ ਸਤੀ ਦਾਸ ਜੀ, ਇਹਨਾਂ ਸਾਰਿਆਂ ਨੂੰ ਸਮਰਪਿਤ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ 57 ਸ਼ਲੋਕ ਨੇ, ਉਹਨਾਂ ਦੀ ਵਿਚਾਰ ਆਰੰਭ ਕਰਨ ਜਾ ਰਹੇ ਹਾਂ। ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਪਹਿਲਾਂ ਸਤਿਗੁਰਾਂ ਦੀ ਬਾਣੀ ਦਾ ਸਿਧਾਂਤ ਸਮਝ ਲਈਏ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਬਾਣੀ ਵਿੱਚ ਸਤਿਗੁਰ ਜੀ ਸਾਨੂੰ ਕੀ ਸਿਧਾਂਤ, ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਹੁਣ ਵੇਖੋ, ਜਦੋਂ ਅਸੀਂ ਕਈ ਵਾਰ ਸੁਣਦੇ ਹਾਂ ਤੇ ਸਾਨੂੰ ਇਹ ਸੁਣਨ ਵਿੱਚ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ ਬਾਣੀ, ਉਹਨਾਂ ਦੀ ਬਾਣੀ ਵਿੱਚ ਕੇਵਲ ਤੇ ਕੇਵਲ ਵੈਰਾਗ ਹੈ, ਵੈਰਾਗਮਈ ਸ਼ਬਦ ਨੇ ਸਤਿਗੁਰਾਂ ਦੇ, ਇਹ ਸਾਨੂੰ ਸੁਣਨ ਵਿੱਚ ਮਿਲਦਾ ਹੈ। ਪਰ ਸਾਧ ਸੰਗਤ ਜੀ, ਜਦੋਂ ਸਤਿਗੁਰ ਦੀ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰ ਦੀ ਬਾਣੀ ਵਿੱਚ ਤਿਆਗ ਵੀ ਹੈ, ਵੈਰਾਗ ਵੀ ਹੈ ਤੇ ਅਨੁਰਾਗ ਵੀ ਹੈ। ਅਨੁਰਾਗ ਦਾ ਅਰਥ ਹੁੰਦਾ ਹੈ ਪ੍ਰੇਮ, ਪਿਆਰ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ 59 ਸ਼ਬਦ ਨੇ ਅਤੇ 57 ਸ਼ਲੋਕ ਨੇ, ਜਿਨ੍ਹਾਂ ਨੂੰ ਅਸੀਂ ਭੋਗ ਦੇ ਸ਼ਲੋਕ ਵੀ ਕਹਿ ਦਿੰਦੇ ਹਾਂ। ਜਦੋਂ ਸਾਡੇ ਘਰ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਹੁੰਦਾ ਹੈ ਜਾਂ ਸਹਿਜ ਪਾਠ ਸਾਹਿਬ ਰੱਖਿਆ ਹੁੰਦਾ ਹੈ, ਉਸ ਵਕਤ ਜਦੋਂ ਭੋਗ ਪੈਂਦਾ ਹੈ ਨਾ, 1426 ਅੰਕ ਤੇ ਸਤਿਗੁਰਾਂ ਦੇ ਸ਼ਲੋਕ ਜਿਹੜੇ ਉਹ ਆਰੰਭ ਹੁੰਦੇ ਨੇ, 1429 ਤੱਕ ਸਮਾਪਤ ਹੁੰਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦੀ ਇਹ ਵਿਲੱਖਣਤਾ ਹੈ ਕਿ ਸਤਿਗੁਰਾਂ ਦੇ 59 ਦੇ 59 ਸ਼ਬਦ, ਉਹਨਾਂ ਦੀਆਂ ਪਹਿਲੀਆਂ ਦੋ ਤੁਕਾਂ ਹੀ ਰਹਾਉ ਵਾਲੀਆਂ ਤੁਕਾਂ ਨੇ। ਹੁਣ ਜਦੋਂ ਅਸੀਂ ਬਾਕੀ ਗੁਰੂ ਸਾਹਿਬਾਨ ਦੀ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਪਹਿਲਾ ਬੰਦ ਆਉਂਦਾ ਹੈ, ਫਿਰ ਅੱਗੇ ਦੂਜਾ ਰਹਾਉ ਵਾਲਾ ਬੰਦ ਆਉਂਦਾ ਹੈ। ਤੇ ਜਦੋਂ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰ ਦੀ ਬਾਣੀ ਦੇ 59 ਦੇ 59 ਸ਼ਬਦਾਂ ਵਿੱਚ ਸਤਿਗੁਰਾਂ ਨੇ ਪਹਿਲੀਆਂ ਦੋ ਤੁਕਾਂ ਹੀ ਰਹਾਉ ਦੀਆਂ ਤੁਕਾਂ ਵਰਤੀਆਂ ਨੇ। 15 ਰਾਗਾਂ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਬਾਣੀ ਉਚਾਰਨ ਕੀਤੀ ਹੈ। ਜਿਹੜਾ 31ਵਾਂ ਰਾਗ ਹੈ, ਅਖੀਰਲਾ ਰਾਗ, ਰਾਗ ਜੈਜਾਵੰਤੀ, ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਹੁਣ ਸਤਿਗੁਰੂ ਦੀ ਬਾਣੀ ਵਿੱਚ ਹੁਣ ਅਸੀਂ ਸਮਝਣਾ ਹੈ ਕਿ ਤਿਆਗ ਕੀ ਹੈ, ਬੈਰਾਗ ਕੀ ਹੈ, ਅਨੁਰਾਗ ਕੀ ਹੈ। ਜਦੋਂ ਦੁਨਿਆਵੀ ਤੌਰ ਤੇ ਵੇਖਾਂਗੇ, ਦੁਨੀਆ ਦਾ ਤਿਆਗ ਹੋਰ ਹੈ, ਦੁਨੀਆ ਦਾ ਬੈਰਾਗ ਵੱਖਰਾ ਹੈ, ਦੁਨੀਆ ਦਾ ਅਨੁਰਾਗ ਵੱਖਰਾ ਹੈ, ਪਰ ਜਿਹੜਾ ਗੁਰਮਤਿ ਦਾ ਰਾਹ ਹੈ ਨਾ, ਉਹ ਦੁਨਿਆਵੀ ਲੋਕਾਂ ਨਾਲੋਂ ਉਲਟ ਹੈ। ਹੁਣ ਦੁਨੀਆ ਦਾ ਤਿਆਗ ਕੀ ਹੈ? ਉਸ ਵਕਤ ਤਿਆਗੀ ਜਿਹੜੇ ਲੋਕ ਸਨ, ਉਹ ਕਹਿੰਦੇ ਸਨ ਕਿ ਆਪਣਾ ਘਰ ਪਰਿਵਾਰ ਤਿਆਗ ਕੇ ਬਾਹਰ ਜੰਗਲਾਂ ਵਿੱਚ ਜਾ ਕੇ ਬਨਵਾਸ ਕਰਨਾ। ਬਨਵਾਸ ਦਾ ਮਤਲਬ ਹੈ, ਬਨ ਦਾ ਅਰਥ ਹੁੰਦਾ ਜੰਗਲ, ਜੰਗਲਾਂ ਵਿੱਚ ਚਲੇ ਜਾਣਾ ਤੇ ਉੱਥੇ ਜਾ ਕੇ ਉਹਦੀ ਭਗਤੀ ਕਰਨੀ, ਪਰਮੇਸ਼ਰ ਦੀ ਭਗਤੀ ਕਰਨੀ। ਪਰ ਸਤਿਗੁਰਾਂ ਨੇ ਆਖਿਆ ਨਹੀਂ, ਅਸੀਂ ਇਸ ਦੁਨੀਆ ਵਿੱਚ ਹੀ ਰਹਿਣਾ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਸਤਿਗੁਰਾਂ ਨੇ ਆਖਿਆ ਭਾਈ ਦੁਨੀਆ ਵਿੱਚ ਹੀ ਰਹਿਣਾ ਹੈ। ਜਦੋਂ ਅਸੀਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ, ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸਤਿਗੁਰੂ ਜੀ ਕਹਿੰਦੇ ਕਿਉਂ ਤੂੰ ਜੰਗਲ ਦੇ ਵਿੱਚ, ਵਣ ਦੇ ਵਿੱਚ ਉਹਨੂੰ ਖੋਜਣ ਵਾਸਤੇ ਜਾ ਰਿਹਾ ਹੈ? ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਰਬ ਨਿਵਾਸੀ ਹੈ, ਤੇਰੇ ਅੰਦਰ ਵੀ ਵਸਿਆ ਹੋਇਆ ਹੈ। ਹੁਣ ਸਤਿਗੁਰ ਦਾ ਤਿਆਗ ਕਿਹੜਾ ਹੈ? ਸਤਿਗੁਰ ਦਾ ਤਿਆਗ ਹੈ, ਪੜ੍ਹੋ ਗੌੜੀ ਰਾਗ ਅੰਦਰ ਸਤਿਗੁਰਾਂ ਦਾ ਪਹਿਲਾ ਸ਼ਬਦ, ਸਤਿਗੁਰੂ ਫਰਮਾਨ ਕਰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਹੇ ਸਾਧਨਾ ਕਰਨ ਵਾਲਿਓ, ਹੇ ਆਪਣੇ ਆਪ ਨੂੰ ਸਾਧੂ ਅਖਵਾਉਣ ਵਾਲਿਓ, ਮਨ ਦੇ ਮਾਨ ਨੂੰ ਤਿਆਗੋ, ਭਾਵ ਆਪਣੀ ਅਪਣੱਤ ਨੂੰ, ਹਉਮੈ ਹੰਕਾਰ ਦਾ ਤਿਆਗ ਕਰੋ, ਇਹਨੂੰ ਛੱਡੋ ਜਿਹੜੀਆਂ ਚੀਜ਼ਾਂ ਛੱਡਣ ਵਾਲੀਆਂ ਨੇ। ਘਰ-ਬਾਰ ਨਹੀਂ ਸੀ ਤਿਆਗਣਾ, ਆਪਣੇ ਘਰ ਵਿੱਚ ਰਹਿਣਾ ਸੀ, ਆਪਣੇ ਪਰਿਵਾਰ ਵਿੱਚ ਰਹਿਣਾ ਸੀ, ਕਿਉਂਕਿ ਗੁਰਮਤਿ ਦਾ ਸਿਧਾਂਤ ਇਹ ਹੈ ਕਿ ਆਪਣੇ ਪਰਿਵਾਰ 'ਚ ਰਹੋ, ਆਪਣੇ ਘਰ ਵਿੱਚ ਰਹੋ, ਘਰ ਹੀ ਬੈਠਿਆਂ ਜੋਗ ਪਾਈਐ ਸਤਿਗੁਰ ਕੈ ਉਪਦੇਸ਼। ਘਰ ਵਿੱਚ ਬੈਠਿਆਂ ਹੀ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੱਕ ਸਾਂਝ ਬਣਾਉਣੀ ਹੈ। ਇਹ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦਾ ਤਿਆਗ। ਤਿਆਗ ਕਿਹੜੀਆਂ ਚੀਜ਼ਾਂ ਦਾ ਕਰਨਾ ਹੈ। ਹੁਣ ਅੱਗੇ ਆਉਂਦਾ ਹੈ ਬੈਰਾਗ। ਹੁਣ ਦੁਨੀਆ ਦਾ ਬੈਰਾਗ ਕੀ ਹੈ? ਦੁਨੀਆ ਦਾ ਬੈਰਾਗ ਹੈ ਰੋਣਾ ਵਿਲਕਣਾ, ਇਹ ਹੈ ਦੁਨੀਆ ਦਾ ਬੈਰਾਗ। ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਬੈਰਾਗ ਕਿਹੜਾ ਹੈ? ਸਤਿਗੁਰਾਂ ਨੇ ਆਖਿਆ ਰਹਿਣਾ ਪਰਿਵਾਰ ਵਿੱਚ ਹੈ, ਰਹਿਣਾ ਮਾਇਆ ਵਿੱਚ ਹੈ। ਸਤਿਗੁਰ ਦਾ ਅਸੀਂ ਬਚਨ ਪੜ੍ਹਦੇ ਹਾਂ, ਜਿਹ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਕਹਿੰਦੇ ਜਿਹਨੇ ਸਾਰੀ ਹੀ ਬਿਖ ਤਜ ਦਿੱਤੀ, ਭਾਵ ਸਾਰੀ ਹੀ ਮਾਇਆ ਛੱਡ ਦਿੱਤੀ। ਹੁਣ ਮਾਇਆ ਗੁਰਮਤਿ ਅਨੁਸਾਰ ਕੇਵਲ ਤੇ ਕੇਵਲ ਪੈਸਾ ਨਹੀਂ, ਗੁਰਮਤਿ ਅਨੁਸਾਰ ਉਹ ਹਰੇਕ ਚੀਜ਼ ਮਾਇਆ ਹੈ ਜਿਹੜੀ ਸਾਨੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੋੜਾ ਪਾਉਂਦੀ ਹੈ, ਜਿਹੜੀ ਉਸ ਪਰਮੇਸ਼ਰ ਦੇ ਨਾਲ ਮਿਲਣ ਤੋਂ ਰੁਕਾਵਟ ਪਾਉਂਦੀ ਹੈ, ਉਹ ਹਰੇਕ ਚੀਜ਼ ਹੀ ਗੁਰਬਾਣੀ ਅਨੁਸਾਰ ਮਾਇਆ ਹੈ। ਸਤਿਗੁਰਾਂ ਆਖਿਆ ਰਹਿਣਾ ਮਾਇਆ ਵਿੱਚ ਹੈ, ਪਰ ਜਿਹੜੀ ਆਪਣੀ ਸੁਰਤ ਹੈ ਉਹਨੂੰ ਵਿਰਕਤ ਰੱਖਣਾ ਹੈ। ਬੈਰਾਗ ਦਾ ਅਰਥ ਹੈ ਵਿਰਕਤ ਰੱਖਣਾ ਹੈ, ਉਪਰਾਮ ਰੱਖਣਾ ਹੈ। ਭਾਵ ਸੁਰਤ ਵਿੱਚ ਇਹ ਚੀਜ਼ਾਂ ਜਿਹੜੀਆਂ ਉਹ ਫਸਣ ਨਹੀਂ ਦੇਣੀਆਂ। ਇਹ ਨਹੀਂ ਆਖਣਾ ਕਿ ਮੇਰਾ ਘਰ, ਮੇਰੇ ਘਰ ਵਰਗਾ ਕਿਸੇ ਦਾ ਘਰ ਨਹੀਂ, ਮੇਰੇ ਕੋਲ ਇੰਨੀ ਜ਼ਮੀਨ, ਮੇਰੇ ਕੋਲ ਇੰਨੀ ਜਾਇਦਾਦ, ਮੇਰੇ ਕੋਲ ਇੰਨੇ ਮਹਿਲ ਮਾੜੀਆਂ ਨੇ। ਸਤਿਗੁਰ ਕਹਿੰਦੇ ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ ਕਰਨਾ। ਜਦੋਂ ਇਹਨਾਂ ਚੀਜ਼ਾਂ ਦਾ ਹੰਕਾਰ ਕਰਾਂਗੇ ਫਿਰ ਇਹ ਚੀਜ਼ ਜਿਹੜੀ ਉਹ ਮਾਇਆ ਬਣ ਜਾਂਦੀ ਹੈ। ਹੁਣ ਸਤਿਗੁਰਾਂ ਨੇ ਆਖਿਆ ਜਿਹ ਵਿਖਿਆ ਸਗਲੀ ਤਜੀ, ਕਹਿੰਦੇ ਸਾਰੀ ਹੀ ਜਿਹਨੇ ਵਿਖਿਆ ਤਜ ਦਿੱਤੀ, ਭਾਵ ਛੱਡ ਦਿੱਤੀ, ਭਾਵ ਇਹਨਾਂ ਚੀਜ਼ਾਂ ਦਾ ਮੋਹ ਮਮਤਾ ਛੱਡ ਦਿੱਤੀ। ਰਹਿਣਾ ਇਹਨਾਂ ਚੀਜ਼ਾਂ ਵਿੱਚ ਹੈ, ਰਹਿਣਾ ਘਰ ਪਰਿਵਾਰ ਵਿੱਚ ਹੈ, ਪਰ ਇਹਨਾਂ ਚੀਜ਼ਾਂ ਦਾ ਮੋਹ ਤਿਆਗਣਾ ਹੈ। ਸੁਰਤ ਵਿੱਚ ਕੇਵਲ ਤੇ ਕੇਵਲ ਕਹਿੰਦੇ ਪਰਮੇਸ਼ਰ ਦਾ ਨਾਮ ਹੋਣਾ ਚਾਹੀਦਾ ਹੈ, ਸੁਰਤ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਲੈ ਕੇ ਜਾਣਾ। ਇਹ ਹੈ ਗੁਰਮਤਿ ਦਾ ਬੈਰਾਗ। ਫਿਰ ਅੱਗੇ ਸਤਿਗੁਰੂ ਦੀ ਬਾਣੀ ਵਿੱਚ ਅਨੁਰਾਗ ਹੈ। ਅਨੁਰਾਗ ਦਾ ਅਰਥ ਹੁੰਦਾ ਪ੍ਰੇਮ, ਪਿਆਰ। ਸਤਿਗੁਰਾਂ ਨੇ ਆਖਿਆ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਅਨੁਰਾਗ ਕਰ, ਪ੍ਰੇਮ ਕਰ, ਪਿਆਰ ਕਰ। ਕਿਵੇਂ? ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਸਤਿਗੁਰਾਂ ਆਖਿਆ ਹੇ ਮੇਰੇ ਮਨ, ਉਸ ਪਰਮੇਸ਼ਰ ਰਾਮ ਦੇ ਨਾਲ ਆਪਣੀ ਸੁਰਤ ਜੋੜ, ਪ੍ਰੀਤ ਕਰ। ਹੁਣ ਵੇਖੋ ਰਾਮ, ਰਾਮ ਲਫ਼ਜ਼ ਜਿਹੜਾ ਉਹ ਦੋ ਅਰਥਾਂ ਵਿੱਚ ਗੁਰਬਾਣੀ ਚ ਆਉਂਦਾ ਹੈ। ਇੱਥੇ ਰਾਮ ਦਾ ਅਰਥ ਹੈ ਰਮਿਆ ਹੋਇਆ ਮਾਲਕ, ਉਸ ਮਾਲਕ ਦੇ ਨਾਲ ਪ੍ਰੀਤ ਪਾਉਣੀ ਹੈ। ਗੁਰਬਾਣੀ ਅੰਦਰ ਇੱਕ ਹੋਰ ਰਾਮ ਦਾ ਵੀ ਜ਼ਿਕਰ ਆਉਂਦਾ ਹੈ, ਉਹ ਹੈ ਦਸ਼ਰਥ ਦਾ ਪੁੱਤਰ ਅਯੁੱਧਿਆ ਵਾਲਾ ਰਾਮ।
ਉਹਦਾ ਵੀ ਜ਼ਿਕਰ ਗੁਰਬਾਣੀ ਚ ਆਉਂਦਾ ਹੈ। ਪਰ ਜਦੋਂ ਪ੍ਰੀਤ ਕਰਨ ਦੀ ਗੱਲ ਆਵੇਗੀ, ਜਦੋਂ ਉਸ ਮਾਲਕ ਨਾਲ ਪ੍ਰੇਮ ਕਰਨ ਦੀ ਗੱਲ ਆਵੇਗੀ, ਉਸ ਵਕਤ ਸਤਿਗੁਰ ਜੀ ਉਸ ਰਮੇ ਹੋਏ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਨਗੇ। ਸਤਿਗੁਰ ਜੀ ਕਹਿੰਦੇ ਉਸ ਮਾਲਕ ਨਾਲ ਪ੍ਰੇਮ ਕਿਵੇਂ ਕਰਨਾ ਹੈ? ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਣੋ। ਕਹਿੰਦੇ ਸ਼ਰਵਣਾਂ ਦੇ ਨਾਲ, ਕੰਨਾਂ ਦੇ ਨਾਲ ਉਸ ਗੋਬਿੰਦ ਦੇ ਗੁਣਾਂ ਨੂੰ ਸੁਣੋ। ਅਰ ਗਾਓ ਰਸਨਾ ਗੀਤ। ਕਹਿੰਦੇ ਰਸਨਾ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਗੀਤ ਨੂੰ ਗਾ। ਇਸ ਤਰੀਕੇ ਨਾਲ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਪਾ, ਪ੍ਰੀਤ ਪਾ। ਹੁਣ ਜਦੋਂ ਅਸੀਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਪਹਿਲੇ ਸ਼ਲੋਕ ਨੂੰ ਪੜ੍ਹਦੇ ਹਾਂ, ਪਹਿਲੇ ਸ਼ਲੋਕ ਵਿੱਚ ਹੀ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਕਿਵੇਂ ਜਿਹੜੀ ਉਹ ਪ੍ਰੀਤੀ ਕਰਨੀ ਹੈ। ਸਤਿਗੁਰਾਂ ਨੇ ਆਖਿਆ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਗੈਰ ਰਹਿ ਨਹੀਂ ਸਕਦੀ, ਜਿਵੇਂ ਪਾਣੀ ਹੀ ਮੱਛੀ ਹੈ, ਇਸੇ ਤਰ੍ਹਾਂ ਸਿੱਖ ਨੇ ਪ੍ਰੇਮ ਕਰਨਾ ਹੈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਜਿਵੇਂ ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਸਿੱਖ ਜਿਹੜਾ ਹੈ ਗੁਰੂ ਦੀ ਬਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਇਸ ਤਰੀਕੇ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪ੍ਰੇਮ ਕਰਨਾ ਹੈ, ਅਨੁਰਾਗ ਕਰਨਾ ਹੈ। ਹੁਣ ਅਸੀਂ ਇਹ ਵੀ ਸਮਝ ਲਿਆ ਹੈ ਕਿ ਗੁਰਮਤਿ
ਕੀ ਹੈ,
ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ ਬਾਣੀ ਵਿੱਚ ਬੈਰਾਗ ਗੁਰੂ ਤੇਗ ਪਾਤਸ਼ਾਹ ਦੀ ਬਾਣੀ ਵਿੱਚ ਅਨੁਰਾਗ ਕੀ ਹੈ।
ਹੈ, ਬਹਾਦਰ ਮਹਾਰਾਜ
ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਸਮਝ ਲਿਆ ਹੈ। ਹੁਣ ਆਉਣ ਵਾਲੇ ਦਿਨਾਂ ਵਿੱਚ ਅਸੀਂ ਸਤਿਗੁਰ ਜੀ ਦੇ 57 ਸ਼ਲੋਕਾਂ ਦੀ ਜਿੰਨੀ ਸਤਿਗੁਰਾਂ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, ਉਸ ਸੁਮੱਤ ਅਨੁਸਾਰ ਵਿਚਾਰ ਕਰਦੇ ਜਾਵਾਂਗੇ। ਹੁਣ ਵੇਖੋ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ ਆਪਣੀ ਬਾਣੀ ਅੰਦਰ ਸਤਿਗੁਰਾਂ ਨੇ ਮਨ ਦੀ ਬਹੁਤ ਗੱਲ ਕੀਤੀ। ਬਹੁਤਾਂਤ ਤੌਰ ਤੇ ਸਤਿਗੁਰਾਂ ਨੇ ਮਨ ਨੂੰ ਸਮਝਾਇਆ। ਹੁਣ ਵੇਖੋ, ਜਦੋਂ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹਾਂ, ਹੁਣ ਬਚਨ ਇਦਾਂ ਲੱਗਦੇ ਨੇ ਜਿਵੇਂ ਅਸੀਂ ਪੜ੍ਹਦੇ ਹਾਂ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਜਾਂ ਅਸੀਂ ਪੜ੍ਹਦੇ ਹਾਂ, ਪਾਪੀ ਹੀਐ ਮੈਂ ਕਾਮ ਵਿਸਾਏ। ਇਸ ਤਰੀਕੇ ਨਾਲ ਜਦੋਂ ਅਸੀਂ ਸਤਿਗੁਰ ਦੀ ਬਾਣੀ ਦੇ ਸ਼ਬਦ ਪੜ੍ਹਦੇ ਹਾਂ, ਇਹਨਾਂ ਸ਼ਬਦਾਂ ਤੋਂ ਸਾਨੂੰ ਕੀ ਸਿੱਖਿਆ ਪ੍ਰਾਪਤ ਹੁੰਦੀ ਹੈ ਕਿ ਜਿਹੜੇ ਸਤਿਗੁਰਾਂ ਨੇ ਬਚਨ ਕੀਤੇ ਨੇ, ਜੋ ਸਤਿਗੁਰ ਜੀ ਬੋਲ ਰਹੇ ਨੇ, ਸਤਿਗੁਰੂ ਜੀ ਦਾ ਆਪਣਾ ਜੀਵਨ ਇਸ ਤਰੀਕੇ ਨਾਲ ਨਹੀਂ ਬਤੀਤ ਹੋ ਰਿਹਾ। ਸਤਿਗੁਰੂ ਜੀ ਦਾ ਆਪਣਾ ਜੀਵਨ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਨਹੀਂ ਹੈ। ਸਤਿਗੁਰਾਂ ਨੇ ਸਾਡੇ ਲਈ ਇਹ ਬਚਨ ਉਚਾਰਨ ਕੀਤੇ ਨੇ ਕਿ ਜਿਹੜਾ ਬੰਦਾ ਪੜ੍ਹੇ ਉਹਨੂੰ ਲੱਗੇ ਕਿ ਇਹ ਗੱਲ ਮੇਰੀ ਹੋ ਰਹੀ ਹੈ, ਕਿਉਂਕਿ ਸਤਿਗੁਰ ਤੇ ਨਿਰਮਲ ਨੇ, ਸਤਿਗੁਰ ਦਾ ਹਿਰਦਾ ਤੇ ਨਿਰਮਲ ਹੈ। ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ। ਉਹ ਜੋ ਸਤਿਗੁਰੂ ਜੀ ਬਚਨ ਕਰ ਰਹੇ ਨੇ, ਉਹਨਾਂ ਬਚਨਾਂ ਦੇ ਵਿੱਚ ਸਤਿਗੁਰਾਂ ਨੇ ਇਸ ਤਰੀਕੇ ਨਾਲ ਬਚਨ ਕੀਤੇ ਕਿ ਜਿਹੜਾ ਪੜ੍ਹਨ ਵਾਲਾ ਹੈ ਨਾ, ਜਿਵੇਂ ਅਸੀਂ ਪਾਪੀ ਲੋਕਾਂ ਨੇ ਪੜ੍ਹਨੇ ਨੇ, ਸਾਡਾ ਪਾਰ ਉਤਾਰਾ ਜਿਹੜਾ ਉਹ ਕਿਵੇਂ ਹੋਣਾ ਹੈ। ਅਰਦਾਸ ਰੂਪੀ ਸਤਿਗੁਰਾਂ ਦੇ ਸ਼ਬਦ ਅਸੀਂ ਗੁਰਬਾਣੀ ਚੋਂ ਪੜ੍ਹ ਸਕਦੇ ਹਾਂ। ਇਸ ਤਰੀਕੇ ਨਾਲ ਸਤਿਗੁਰਾਂ ਨੇ ਸਾਨੂੰ ਆਪਣੀ ਗੁਰਬਾਣੀ ਅੰਦਰ ਸ਼ਬਦ ਜਿਹੜੇ ਉਹ ਉਚਾਰਨ ਕਰਕੇ ਦਿੱਤੇ ਹੋਏ ਨੇ। ਹੁਣ ਵੇਖੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਪਹਿਲਾਂ ਆਪਣੇ ਸ਼ਬਦਾਂ ਦੇ ਵਿੱਚ ਜਦੋਂ ਆਰੰਭ ਕਰਦੇ ਨੇ ਆਪਣੇ ਸ਼ਬਦਾਂ ਨੂੰ, ਸਤਿਗੁਰੂ ਜੀ ਕਹਿੰਦੇ ਮੌਤ ਦਾ ਸਮਾਂ ਨੇੜੇ ਆ ਰਿਹਾ ਹੈ, ਤੇਰੀ ਜ਼ਿੰਦਗੀ ਦਾ ਸਮਾਂ ਅਜਾਈਂ ਬਤੀਤ ਹੋ ਰਿਹਾ ਹੈ, ਤੂੰ ਆਪਣਾ ਸਮਾਂ ਇਹਨਾਂ ਧਨ ਪਦਾਰਥਾਂ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਖਚਤ ਕਰ ਰਿਹਾ ਹੈ, ਉਸ ਰਾਮ ਦੇ ਨਾਮ ਨੂੰ ਜਪ ਨਹੀਂ ਰਿਹਾ। ਪਹਿਲਾਂ ਸਤਿਗੁਰੂ ਜੀ ਇਸ ਤਰੀਕੇ ਦੇ ਨਾਲ ਸਮਝਾਉਂਦੇ ਨੇ, ਫਿਰ ਅਖੀਰ ਤੇ ਜਾ ਕੇ ਹਰੇਕ ਸ਼ਬਦ ਅੰਦਰ ਸਤਿਗੁਰੂ ਜੀ ਡਿੱਗਣ ਨਹੀਂ ਦਿੰਦੇ। ਸਤਿਗੁਰੂ ਜੀ ਕਹਿੰਦੇ ਭਾਈ ਅਜੇ ਵੀ ਤੇਰੇ ਕੋਲ ਸਮਾਂ ਹੈ, ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਸਤਿਗੁਰੂ ਜੀ ਕਹਿੰਦੇ ਭਾਈ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਜੇ ਤੂੰ ਚਾਹਣਾ ਹੈ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸੁਰਤ ਆਪਣੀ ਜੋੜ ਸਕਦਾ ਹੈ, ਉਸ ਮਾਲਕ ਦੇ ਨਾਲ ਇੱਕ ਮਿੱਕ ਹੋ ਸਕਦਾ ਹੈ। ਇਹ ਅਸੀਂ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਸਮਝਿਆ ਹੈ ਕਿ ਸਤਿਗੁਰਾਂ ਦੀ ਬਾਣੀ ਵਿੱਚ ਤਿਆਗ ਵੀ ਹੈ, ਵੈਰਾਗ ਵੀ ਹੈ, ਅਨੁਰਾਗ ਵੀ ਹੈ। ਕਿਸ ਤਰੀਕੇ ਦੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਸੁਰਤ ਜੋੜਨੀ ਹੈ, ਇਹ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ। ਸੋ ਆਓ ਆਉਣ ਵਾਲੇ ਦਿਨਾਂ ਵਿੱਚ ਆਪਾਂ ਇੱਕ ਇੱਕ ਸ਼ਲੋਕ ਦੀ ਵਿਚਾਰ ਜਿਹੜੀ ਉਹ ਕਰਦੇ ਜਾਵਾਂਗੇ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖ, ਉਹਨਾਂ ਦਾ ਨਵੰਬਰ ਮਹੀਨੇ ਦੇ ਵਿੱਚ ਸ਼ਹੀਦੀ ਜਿਹੜੀ ਉਹ ਸ਼ਤਾਬਦੀ 350 ਸਾਲਾ ਆ ਰਿਹਾ ਹੈ, ਇਸ ਨੂੰ ਸਮਰਪਿਤ ਆਪਾਂ ਸਤਿਗੁਰਾਂ ਦੇ ਸ਼ਬਦਾਂ ਦੀ, ਸ਼ਲੋਕਾਂ ਦੀ ਵਿਚਾਰ ਜਿਹੜੀ ਉਹ ਕਰਦੇ ਰਵਾਂਗੇ। ਸੋ ਸਾਧ ਸੰਗਤ ਜੀ ਆਓ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।